ਰੀਲਸ ਬਣਾਉਣ ਦਾ ਕਰੇਜ਼ ਭਾਰੀ ਪਿਆ ਜਾਨ ਤੇ, ਗਿਆਰ੍ਹਵੀਂ ਕਲਾਸ ਵਿੱਚ ਪੜ੍ਹਦੇ ਵਿਦਿਆਰਥੀ ਦੇ ਨਾਲ ਵਾਪਰ ਗਈ ਹੈ ਅਣਹੋਣੀ। ਸਾਹਮਣੇ ਤੋਂ ਆਉਂਦੀ ਟ੍ਰੇਨ ਦੀ ਚਪੇਟ ਵਿੱਚ ਆਇਆ ਏ ਨੌਜਵਾਨ ਤੇ ਮੌਕੇ ਤੇ ਹੀ ਹੋ ਗਈ ਹੈ ਮੌਤ। ਜੀ ਹਾਂ, ਦੱਸ ਦਈਏ ਕਿ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਰੀਲਸ ਬਣਾਉਣ ਦਾ ਕਰੇਜ਼ ਇਸ ਹੱਦ ਤੱਕ ਪਾਇਆ ਜਾਂਦਾ ਹੈ ਕਿ ਉਹਨਾਂ ਨੂੰ ਸਾਹਮਣੇ ਤੋਂ ਆਉਂਦਾ ਹੋਇਆ ਕੋਈ ਵੱਡਾ ਸਾਧਨ, ਕੋਈ ਟ੍ਰੇਨ ਵੀ ਦਿਖਾਈ ਨਹੀਂ ਦਿੰਦੀ ਤੇ ਕਈ ਵਾਰ ਇਹ ਕਰੇਜ਼ ਉਹਨਾਂ ਦੀ ਜਾਨ ਤੇ ਭਾਰੀ ਪੈ ਜਾਂਦਾ ਹੈ। ਉਹਨਾਂ ਨੂੰ ਇਹ ਚਾਅ, ਇਹ ਸ਼ੌਂਕ ਇਸ ਹੱਦ ਤੱਕ ਹੁੰਦਾ ਹੈ ਕਿ ਉਹਨਾਂ ਨੂੰ ਸਾਹਮਣੇ ਤੋਂ ਆਉਂਦਾ ਹੋਇਆ ਕੋਈ ਵੀ ਵੱਡੇ ਤੋਂ ਵੱਡਾ ਸਾਧਨ ਵੀ ਨਹੀਂ ਦਿਖਾਈ ਦਿੰਦਾ ਤੇ ਕਈ ਵਾਰ ਉਹਨਾਂ ਦੇ ਨਾਲ ਅਣਹੋਣੀਆਂ ਵਾਪਰ ਜਾਂਦੀਆਂ ਤੇ ਇਹ ਅਣਹੋਣੀਆਂ ਇਸ ਹੱਦ ਤੱਕ ਹੁੰਦੀਆਂ ਨੇ ਕਿ ਜਾਨ ਵੀ ਚਲੀ ਜਾਂਦੀ ਹੈ। ਦੱਸ ਦਈਏ, ਅਜਿਹਾ ਇੱਕ ਮਾਮਲਾ ਪਟਿਆਲਾ ਦੇ ਰਾਜਪੁਰਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਗਿਆਰ੍ਹਵੀਂ ਕਲਾਸ ਵਿੱਚ ਪੜ੍ਹਦੇ ਵਿਦਿਆਰਥੀ ਦੇ ਨਾਲ ਅਣਹੋਣੀ ਵਾਪਰ ਗਈ ਹੈ। ਇਸ ਵਿਦਿਆਰਥੀ ਦੀ ਜਿਹੜੀ ਹੈ ਜਾਨ ਉਹ ਟ੍ਰੇਨ ਦੇ ਹੇਠਾਂ ਆ ਜਾਣ ਕਾਰਨ ਹੋ ਗਈ ਹੈ ਔਰ ਇਹ ਵਿਦਿਆਰਥੀ ਰੀਲਸ ਬਣਾਉਣ ਦਾ ਹੀ ਕਰੇਜ਼ੀ ਸੀ। ਰੀਲਸ ਬਣਾਉਣ ਦੇ ਚੱਕਰ ਦੇ ਵਿੱਚ ਹੀ ਇਸ ਨੂੰ ਆਪਣੀ ਜਾਨ ਗਵਾਉਣੀ ਪਈ ਹੈ। ਦੱਸ ਦਈਏ ਕਿ ਇਸ ਵਿਦਿਆਰਥੀ ਦੀ ਪਛਾਣ ਗੁਰਪ੍ਰੀਤ ਸਿੰਘ ਗੈਵੀ ਦੇ ਵਜੋਂ ਹੋਈ ਹੈ, ਜਿਹੜਾ ਕਿ ਪਿੰਡ ਟਕਾਂਸੂ ਦਾ ਰਹਿਣ ਵਾਲਾ ਸੀ। ਇੱਥੇ ਨਾਲ ਹੀ ਇਹ ਵੀ ਜਾਣਕਾਰੀ ਦੇ ਦਈਏ ਕਿ ਇਸ ਦੇ ਨਾਲ ਇਸ ਦੇ ਹੋਰ ਵੀ ਦੋ ਦੋਸਤ ਸਨ, ਜਿਹੜੇ ਕਿ ਗੰਭੀਰ ਤੌਰ ਤੇ ਜ਼ਖਮੀ ਹੋਏ ਨੇ। ਇਹਨਾਂ ਜ਼ਖਮੀ ਹੋਏ ਜਿਹੜੇ ਇਸ ਗੁਰਪ੍ਰੀਤ ਦੇ ਦੋਸਤ ਨੇ, ਉਹਨਾਂ ਦੀ ਪਛਾਣ ਮਨਿੰਦਰ ਸਿੰਘ ਵਾਸੀ ਟਕਾਂਸੂ ਵਜੋਂ ਹੋਈ ਹੈ ਤੇ ਦੂਸਰਾ ਜਿਹੜਾ ਦੋਸਤ ਹੈ ਉਸ ਦਾ ਨਾਂ ਹਰਸ਼ ਸ਼ਰਮਾ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਕਿ ਸ਼ਾਮ ਨਗਰ ਪਟਿਆਲਾ ਦਾ ਹੀ ਰਹਿਣ ਵਾਲਾ ਹੈ। ਦੱਸ ਦਈਏ ਕਿ ਇਹ ਤਿੰਨੋਂ ਵਿਦਿਆਰਥੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਹਿੰਦਰਗੜ੍ਹ ਰਾਜਪੁਰਾ ਦੇ ਹੀ ਵਿੱਚ ਪੜ੍ਹਦੇ ਸਨ ਤੇ ਜਿਹੜਾ ਸਕੂਲ ਹੈ ਸਕੂਲ ਆਫ ਐਮੀਨੈਂਸ ਹੈ। ਇਸ ਦਿਨ ਦੱਸਿਆ ਜਾ ਰਿਹਾ ਹੈ ਕਿ ਜਦੋਂ ਪ੍ਰਿੰਸੀਪਲ ਹੋਰਾਂ ਨਾਲ ਗੱਲਬਾਤ ਕੀਤੀ ਤਾਂ ਪ੍ਰਿੰਸੀਪਲ ਪ੍ਰਵੀਨ ਕੁਮਾਰੀ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਜਿਸ ਦਿਨ ਇਹ ਅਣਹੋਣੀ ਘਟਨਾ ਵਾਪਰੀ ਹੈ ਉਸ ਦਿਨ ਇਹ ਤਿੰਨੋਂ ਹੀ ਵਿਦਿਆਰਥੀ ਸਕੂਲ ਦੇ ਵਿੱਚੋਂ ਗੈਰ ਹਾਜ਼ਰ ਸਨ ਤੇ ਉਹਨਾਂ ਦੀ ਇਸ ਗੈਰ ਹਾਜ਼ਰੀ ਦਾ ਮਾਪਿਆਂ ਨੂੰ ਵੀ ਨਹੀਂ ਪਤਾ ਸੀ। ਜਦੋਂ ਮਾਪਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮਾਪਿਆਂ ਨੇ ਇਹ ਜਾਣਕਾਰੀ ਦਿੱਤੀ ਕਿ ਇਹ ਤਿੰਨੋਂ ਜਾਣੇ ਘਰੋਂ ਤਾਂ ਸਕੂਲ ਲਈ ਹੀ ਰਵਾਨਾ ਹੋਏ ਸਨ, ਪਰ ਸਕੂਲ ਦੀ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਇਹ ਤਿੰਨੋਂ ਹੀ ਸਕੂਲ ਵਿੱਚ ਨਹੀਂ ਪਹੁੰਚੇ, ਯਾਨੀ ਕਿ ਸਕੂਲ ਦੇ ਵਿੱਚ ਗੈਰ ਹਾਜ਼ਰ ਸਨ। ਤੇ ਇਸ ਦੌਰਾਨ ਹੀ ਇਹ ਜਿਹੜੇ ਤਿੰਨੇ ਵਿਦਿਆਰਥੀ ਨੇ ਇਹ ਅੰਬਾਲਾ ਸਾਈਡ ਤੇ ਪੱਚੀ ਦਰੇ ਦੇ ਪੁਲ ਤੇ ਜਿਹੜੇ ਕਿ ਰੀਲਸ ਬਣਾਉਣ ਲਈ ਗਏ ਸਨ ਤੇ ਉੱਥੇ ਜਦੋਂ ਇਹ ਤਿੰਨੇ ਰੀਲਸ ਬਣਾ ਰਹੇ ਸਨ ਤੇ ਇਹਨਾਂ ਦੇ ਵਿੱਚੋਂ ਜਿਹੜਾ ਗੁਰਪ੍ਰੀਤ ਸਿੰਘ ਗੈਵੀ ਹੈ ਉਹ ਸਾਹਮਣੇ ਤੋਂ ਆਉਂਦੀ ਹੋਈ ਟ੍ਰੇਨ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ਦੂਸਰੇ ਦੋਨੋਂ ਜਿਨ੍ਹਾਂ ਦੇ ਵਿੱਚੋਂ ਮਨਿੰਦਰ ਸਿੰਘ ਤੇ ਹਰਸ਼ ਸ਼ਰਮਾ ਨੇ, ਇਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਔਰ ਇਹਨਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ, ਜਿੱਥੇ ਹੁਣ ਦੋਨੋਂ ਜੇਰੇ ਇਲਾਜ ਨੇ। ਇੱਥੇ ਦੱਸ ਦਈਏ ਕਿ ਮਾਪਿਆਂ ਦਾ ਕਹਿਣਾ ਹੈ ਕਿ ਇਹ ਤਿੰਨੋਂ ਜਣੇ ਹੀ ਘਰੋਂ ਸਕੂਲ ਲਈ ਹੀ ਗਏ ਸਨ, ਪੜ੍ਹਨ ਲਈ ਹੀ ਗਏ ਸਨ, ਪਰੰਤੂ ਜਿਸ ਹਿਸਾਬ ਦੇ ਨਾਲ ਪ੍ਰਿੰਸੀਪਲ ਹੋਰਾਂ ਨੇ ਜਾਣਕਾਰੀ ਦਿੱਤੀ ਹੈ ਇਹ ਤਿੰਨੋਂ ਜਣੇ ਸਕੂਲ ਵਿੱਚ ਪਹੁੰਚੇ ਹੀ ਨਹੀਂ ਸਨ, ਬਲਕਿ ਰੀਲਸ ਬਣਾਉਣ ਦੇ ਚੱਕਰ ਦੇ ਵਿੱਚ ਇਹ ਜਿਹੜੇ ਕਿ ਅੰਬਾਲਾ ਸਾਈਡ ਦਾ ਜਿਹੜਾ ਪੱਚੀ ਦਰਾ ਪੁਲ ਪੈਂਦਾ ਉੱਥੇ ਚਲੇ ਗਏ ਸਨ, ਜਿੱਥੇ ਰੀਲਸ ਬਣਾ ਰਹੇ ਸਨ। ਇਸ ਤਰ੍ਹਾਂ ਦੱਸਦੀ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ, ਉਹ ਇਹੋ ਜਿਹੀਆਂ ਰੀਲਸ ਬਣਾਉਣ ਦੇ ਚੱਕਰ ਦੇ ਵਿੱਚ ਆਪਣੀ ਜਾਨ ਨੂੰ ਜੋਖਮ ਵਿੱਚ ਪਾ ਦਿੰਦੇ ਨੇ। ਤੇ ਹੁਣ ਇੱਥੇ ਮੌਕੇ ਤੇ ਜਿਹੜੀ ਪੁਲਿਸ ਪਹੁੰਚੀ ਹੈ ਤੇ ਮੌਕੇ ਤੇ ਪਹੁੰਚੇ ਏਐਸ ਏਐਸਆਈ ਜਗਤਾਰ ਸਿੰਘ ਹੁਣਾਂ ਨੇ ਜਾਣਕਾਰੀ ਦਿੱਤੀ ਹੈ ਕਿ ਗੁਰਪ੍ਰੀਤ ਸਿੰਘ ਗੈਵੀ ਦੀ ਜਿਹੜੀ ਲਾਸ਼ ਹੈ ਉਸ ਨੂੰ ਮੁਰਦਾ ਘਰ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਤੇ ਪੋਸਟਮਾਰਟਮ ਹੋਣ ਤੋਂ ਬਾਅਦ ਉਸ ਦੀ ਲਾਸ਼ ਹੈ ਉਸ ਦੇ